ਅੱਜ ਅੰਮ੍ਰਿਤਸਰ ਦੇ ਗੁਰੂ ਨਾਨਕ ਹੋਸਪਿਟਲ ਵਿੱਚ ਇੰਡੀਅਨ ਟੀਵੀ ਨਿਊਜ਼ ਦੀ ਟੀਮ ਨੇ ਸਟਿੰਗ ਦੇ ਰਾਹੀਂ ਦੌਰਾ ਕੀਤਾ ਤੇ ਵੇਖਿਆ ਕਿ ਸਫਾਈ ਦਾ ਬਹੁਤ ਬੁਰਾ ਹਾਲ ਸੀ। ਬਾਥਰੂਮ ਗੰਦਗੀ ਨਾਲ ਭਰੇ ਹੋਏ ਸੀ ਤੇ ਬੈਡਾਂ ਦੇ ਗੱਦੇ ਫਟੇ ਹੋਏ ਸੀ। ਮਰੀਜ਼ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਬਾਰ ਬਾਰ ਸ਼ਿਕਾਇਤ ਕਰਨ ਤੇ ਵੀ ਕੋਈ ਸੁਣਵਾਈ ਤੇ ਡਾਕਟਰ ਵੀ ਆਪਣੀ ਡਿਊਟੀ ਤੇ ਮੌਜੂਦ ਨਹੀਂ ਪਾਏ ਗਏ। ਸੁਨੀਲ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਆਹ ਹਾਲ ਦੇਖੋ, ਆਹ ਨਾ ਹਾਲ ਦੇਖੋ ਬੈੱਡਾਂ ਦਾ। ਕੋਈ ਇੱਥੇ ਹੈ ਕਿ ਪੁੱਛ ਗਿੱਛ ਕਿਸੇ ਬੰਦੇ ਦੀ? ਬਾ- ਬਾਥਰੂਮ ਬਾਥਰੂਮ ਆ ਪਾਣੀ ਪਾਣੀ ਚੱਲਣ ਡਿਆ ਇਹਨਾਂ ਦਾ। ਕੋਈ ਲਾਈਟ ਨਹੀਂ ਹੈ, ਕੋਈ ਹਨੇਰਾ ਪਿਆ, ਕੋਈ ਲਾਈਟ ਨਹੀਂ ਹੈ। ਕੋਈ ਮਰੀਜ਼ ਆਵੇ ਕੋਈ ਇੱਦਾਂ ਹੈ ਨਾ। ਆਰਥੋ ਵਾਰਡ ਹੈਗੀ ਆ, ਇੱਥੇ ਤਾਂ ਵੈਸੇ ਲਾਈਟ ਚਾਹੀਦੀ ਆ। ਮਰੀਜ਼ ਦਾ ਮਰੀਜ਼ਾਂ ਦਾ ਆਪਰੇਸ਼ਨ ਹੁੰਦਾ, ਅੰਦਰ ਬਾਲਟੀਆਂ ਨਹੀਂ ਹੈਗੀਆਂ, ਟੁੱਟ ਭੱਜ ਹੋਈ ਦੀ ਅੰਦਰ ਗੋਡੇ ਗੋਡੇ। ਇੰਚਾਰਜ ਰੂਮ ਦੇ ਵੀ ਵਿੱਚ ਕੋਈ ਡਾਕਟਰ ਨਹੀਂ ਆ, ਕੋਈ ਨਰਸ ਨਹੀਂ ਆ। ਪ੍ਰੋਫੈਸਰ ਐਂਡ ਇੰਚਾਰਜ ਧਰਮ ਸਿੰਘ ਦੀ ਧਰਮ ਸਿੰਘ ਦਾ ਰੂਮ। ਹਾਂ, ਇਹਨਾਂ ਦੇ ਅੰਡਰ ਜਿੰਨੇ ਵੀ ਡਾਕਟਰ ਆ, ਨਰਸਾਂ ਹੈਗੀਆਂ, ਕਿੱਥੇ ਹੈਗੀਆਂ, ਕਿੱਥੇ ਹੈਗੀਆਂ? ਇੰਚਾਰਜ ਤੇ ਬਣਾਤਾ ਪਬਲਿਕ ਨੇ, ਗੌਰਮੈਂਟ ਨੇ, ਪਰ ਕਿੱਥੇ ਹੈ? ਨਾ ਨਰਸ, ਨਾ ਇੱਥੇ ਕੋਈ ਡਾਕਟਰ, ਨਾ ਕੋਈ ਹੈਲਪਰ। ਹਾਂ, ਸਭ ਲੋਕ ਲੱਗੇ ਹੋਏ ਨੇ।
ਅੱਜ ਹੀ ਵੀਡੀਓ ਜਾਏਗੀ ਇਹਨਾਂ ਦੀ।
ਹਾਂ, ਟ੍ਰੈਫਿਕ ਏਰੀਆ, ਵਾਰਡ ਨੰਬਰ ਤਿੰਨ, ਪੰਜਵੀਂ ਮੰਜ਼ਿਲ ਆ, ਧਰਮ ਸਿੰਘ ਦੀ ਵਾਰਡ ਆ, ਇੰਚਾਰਜ ਧਰਮ ਸਿੰਘ ਆ, ਪ੍ਰੋਫੈਸਰ ਧਰਮ ਸਿੰਘ ਆ, ਉਹ ਉਹਨਾਂ ਦੇ ਅੰਡਰ ਇਹ ਇੰਚਾਰਜ ਵਾਰਡ ਹੈਗੀ ਆ, ਠੀਕ ਆ। ਜੇ ਇੱਥੇ ਪਬਲਿਕ ਖੜਦੀ ਆ, ਉਹਨਾਂ ਵਾਸਤੇ ਬਹਿਣ ਵਾਸਤੇ ਕੋਈ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ ਕਿ ਬੰਦਾ ਚਲੋ ਦੋ ਸੀਟਾਂ ਹੀ ਲਵਾ ਦਿੰਦਾ। ਬਾਕੀ ਆਹ ਲੋਕ ਲੱਗੇ ਸਾਰੇ ਲੋਕ ਲੱਗੇ, ਦੇਖੋ ਨਰਸਿੰਗ ਸਾਰੇ ਲੋਕ ਲੱਗੇ।
ਕਹਿੰਦੇ ਨੇ ਹੈਗਾ ਗੌਰਮੈਂਟ ਦਾ ਹੋਸਪਿਟਲ ਆ, ਕਹਿੰਦੇ ਗੌਰਮੈਂਟ ਦਾ ਹੋਸਪਿਟਲ ਆ, ਪਰ ਪੈਸਾ ਨਾ ਲੱਗਦਾ ਇੱਥੇ। ਸਾਰੀ ਦਵਾਈ ਦਾਰੂ ਜਿੰਨੀ ਵੀ ਆ, ਸਾਰੀ ਬਾਜ਼ਾਰੋਂ ਲੈਣੀ ਪੈਂਦੀ ਆ। ਕੋਈ ਗੌਰਮੈਂਟ ਦਾ ਨਹੀਂ ਹੈਗਾ ਇਹ, ਸਾਰਾ ਸਰਕਾਰੀ ਨਹੀਂ ਹੈਗਾ ਇਹ ਹੈਗਾ। ਪੈਸੇ ਜੇਬ 'ਚ ਲਿਆਓ ਤੇ ਫੇਰ ਹੀ ਤੁਹਾਡਾ ਕੰਮ ਹੋਣਾ, ਉੱਦਾਂ ਨਹੀਂ ਹੋਣਾ।
ਹੂੰ
ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਹੋਣਾ ਇੱਥੇ। ਇਹ ਕਿਹੜਾ ਵਾ?
Intensive care unit.
Intensive care Unit ਆ।
Care unit. ਕੋਈ ਲਾਈਟ ਨਹੀਂ।
ਕੋਈ ਲਾਈਟਾਂ ਨਹੀਂ ਹੈਗੀਆਂ। ਮੈਂ ਕਹਿੰਦਾ ਕਿ ਬਈ ਦੇਖੋ ਤੁਸੀਂ, ਕੋਈ ਲਾਈਟਿੰਗ ਨਹੀਂ ਹੈ। ਜੇ ਕੋਈ ਇਹਨਾਂ ਦਾ ਪੇਸ਼ੈਂਟ ਦਾ ਕੋਈ ਆ ਜਾਂਦਾ ਕੋਈ, ਹਨਾ, ਤੇ ਉਹਨਾਂ ਦੇ ਬਹਿਣ ਵਾਸਤੇ ਕੋਈ ਨਹੀਂ ਹੈ ਪ੍ਰਬੰਧ, ਕੋਈ ਮੇਜ਼ ਨਹੀਂ ਆ, ਕੋਈ ਸਟੂਲ ਨਹੀਂ ਆ। ਸਭ ਇਹ ਸਾਰੇ ਚੋਰ ਘਰੋਂ ਘਰੀ ਲੈ ਗਏ ਆਪਣੇ।
Female ward, female ward.
ਇੱਥੋਂ ਦੇ ਇੰਪਲਾਈ ਲੈ ਗਏ, ਇੱਥੋਂ ਦਾ ਸਮਾਨ ਹੀ ਘਰੋਂ ਘਰੀ ਲੈ ਗਏ ਆਪਣਾ।
ਹੂੰ
ਹਾਂ, ਕੋਈ ਬਹਿਣ ਵਾਸਤੇ ਕੋਈ ਹੈਗਾ ਹੀ ਨਹੀਂ ਇੱਥੇ ਸਿਸਟਮ। ਕੋਈ ਬਾਹਰੋਂ ਆਉਂਦਾ, ਕੋਈ ਬਹਿਣ ਖਲੋਣ ਵਾਸਤੇ ਕੋਈ ਪ੍ਰਬੰਧ ਨਹੀਂ ਹੈ। ਲੋਕਾਂ ਨੇ ਆਪਣੇ ਮੰਜੇ ਲਿਆਂਦੇ ਘਰੋਂ। ਕੋਈ ਦੇਖੋ, ਕੋਈ ਬਲਬ ਨਹੀਂ ਹੈ ਇੱਥੇ ਜਗਦਾ ਪਿਆ, ਕੋਈ ਲਾਈਟ ਨਹੀਂ ਹੈ। ਬਾਥਰੂਮ ਏਰੀਆ ਹੈ ਨਾ, ਪੇਸ਼ੈਂਟ ਆਉਂਦਾ ਇੱਧਰ ਤੇ ਕਿੱਦਾਂ ਮਤਲਬ ਕਿ ਹੋਏਗਾ ਉਹਦਾ?
ਫਟੇ ਗੱਦੇ ਤੇ ਟੁੱਟੇ ਬੈੱਡ, ਇੱਟਾਂ ਥੱਲੇ ਦਿੱਤੀਆਂ ਅਹ, ਸਹਾਰੇ ਵਾਸਤੇ।
ਹਾਂ, ਗੱਦੇ, ਟੁੱਟੇ ਬੈੱਡ। ਹਾਂ,
ਬੁਰਾ ਹਾਲ ਹੈ ਜੀ।
ਰਾਮ ਰਾਮ ਜੀ।
ਰਾਮ ਰਾਮ ਜੀ। ਕੋਈ ਅਟੈਂਡ ਨਹੀਂ ਹੋ ਰਿਹਾ ਜੀ, ਕੋਈ ਕਿਸੇ ਡਾਕਟਰ ਨਹੀਂ ਆ ਰਿਹਾ ਕੋਈ ਇੱਥੇ।
ਨਾ, ਬੜਾ ਬੁਰਾ।
ਇਹ
ਕੋਈ ਹੈ ਹੀ ਨਹੀਂ ਹੈ ਇੱਥੇ। ਕਿਤੇ ਪੇਸ਼ੈਂਟ ਕੋਲੋਂ ਪਾਣੀ ਡਿੱਗ ਜੇ, ਉਹ ਉਹਨਾਂ ਦੇ ਜਿਹੜੇ ਅਹ, ਆਏ ਹੁੰਦੇ ਨੇ ਨਾਲ ਅਟੈਂਡੈਂਸ, ਉਹ ਉਹਨਾਂ ਨੂੰ ਕਹਿੰਦੇ ਜੀ ਪੋਚਾ ਮਾਰੋ।
ਹਾਂ, ਸਹੀ ਗੱਲ।
ਕਹਿੰਦੇ ਉਹਨਾਂ ਨੂੰ ਪੋਚਾ ਮਾਰੋ, ਸਾਨੂੰ ਪਤਾ। ਪਰ ਇਹਨਾਂ ਦੇ ਬੰਦੇ ਕੀ ਕਰਦੇ, ਜਿਨ੍ਹਾਂ ਨੇ ਲੱਖ ਲੱਖ ਰੁਪਈਆ ਸੈਲਰੀਆਂ ਲੈਣੀਆਂ ਹਨਾ, ਉਹ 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 ਕਾਹਦੇ ਵਾਸਤੇ ਰੱਖੇ ਦੇ ਨੇ?
ਹਾਂਜੀ।
ਉਹ ਇੱਥੇ ਵਿਹਲੇ ਬਹਿ ਕੇ ਤਨਖਾਹਾਂ ਲੈਣੀਆਂ। ਅਸੀਂ ਅਸੀਂ ਇੱਥੇ ਪੋਚੇ ਮਾਰਾਂਗੇ ਆ ਕੇ ਘਰੋਂ, ਤੇ ਉਹਨਾਂ ਨੇ ਕੀ ਕਰਨਾ ਫਿਰ?
ਚਲੋ ਠੀਕ।